ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਪਾਤਰ ਸੈੱਟ ਆ ਵੀ ਸਾਰੇ ਵੀਰਾਂ ਦੀ, ਘਰ ਪਰਿਵਾਰ ਠੀਕ ਹੈ। ਲਓ ਜੀ, ਹੋ ਗਿਆ ਟਾਈਮ ਉੱਠਣ ਦਾ ਆਪਣਾ। ਚਾਹ ਆ ਗਈ ਵੈਸੇ ਤਾਂ, ਪਰ ਚਾਹ ਪੀਵਾਂਗੇ ਬਾਅਦ ਚ ਆਪਾਂ, ਪਹਿਲਾਂ ਖੁੱਡਿਆਂ ਦੇ ਦਾਲੇ ਹੋ ਗਏ। ਚਾਬੀ ਕੀ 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 ਲੈ ਕੇ ਬਾਬੇ ਦਾ ਨਾਂ ਖੋਲੀਏ ਖੁੱਡੇ ਬਈ। ਹਾਂਜੀ ਮੇਰੇ ਵੀਰੋ, ਤੇ ਲਗਭਗ ਵਿਹਲੇ ਆ ਬਈ ਕਬੂਤਰ ਜਿਹੜੇ ਜਿਹੜੇ ਛੱਡਣੇ ਆ ਆਪਾਂ, ਤੇ ਬਾਕੀ ਮੋਹਰ ਲਾਤੀ ਇਹਨਾਂ ਨੇ ਹਨਾ ਖੁੱਡੇ ਚ ਵੜਨ ਸਾਰੀ ਆ ਕਬੂਤਰ ਵਾਲੇ ਪਾਸੇ। ਦੀਂਦੀ ਹੈ ਕਿ ਨਹੀਂ ਤੁਹਾਨੂੰ? ਦੇਖ ਲਓ ਲੱਗੀ ਪਈ। ਚਲੋ ਕੋਈ ਗੱਲ ਨਹੀਂ, ਇੰਨਾ ਤਾਂ ਹੁੰਦਾ ਹੀ ਰਹਿੰਦਾ ਹੈਗਾ। ਲਓ ਜੀ, ਤੇ ਹਰੀਕਾਂਤ ਵਾਲੀ ਨੂੰ ਦੇਈਏ ਪੰਦਰਾਂ ਐਮ ਐਲ ਪਾਣੀ ਬਈ ਅੱਜ ਹਨਾ, ਤੇ ਇਹਨੂੰ ਦੇਤਾ ਪੰਦਰਾਂ ਐਮ ਐਲ ਪਾਣੀ, ਕਿਹੜਾ ਬੈਠਣ ਦੇ ਇੱਕ ਦੋ ਮਿੰਟ ਹਨਾ ਐ ਖੰਡ। ਤੇ ਸਾਰਿਆਂ ਤੋਂ ਵੱਧ ਬੇਬੱਤੀ ਹਨਾ ਵਿਚਾਰੀ ਇਹ ਕਬੂਤਰੀ ਹੋਈ ਆ ਬਈ। ਮੰਨ ਕੇ ਚਲੋ ਉੜਦੀ ਵੀ ਬਹੁਤ ਰਹੀ ਆ, ਤੁਹਾਨੂੰ ਪਤਾ ਹਨਾ, ਰਹੀ ਕੀ ਉੜਦੀ ਹੈਗੀ ਆ ਬਹੁਤ, ਪਰ ਬਾਹਲੀਆਂ ਵਾਰੀਆਂ ਕਰਾਤੀਆਂ ਪਾਣੀ ਤੇ। ਮੈਨੂੰ ਲੱਗਦਾ ਤਿੰਨ ਚਾਰ ਪੰਜ ਛੇ ਸੱਤ ਸੁੱਤ ਵਾਰੀਆਂ ਹੋ ਜਾਣਾ ਘਰੇ ਹਨਾ। ਵੈਸੇ ਨਾਰਮਲੀ ਆਪਾਂ ਕਬੂਤਰ ਚਾਰ ਵਾਰੀਆਂ ਕਰਾਉਣਾ, ਤਿੰਨ ਚਾਰ ਵਾਰੀਆਂ ਵੱਧ ਹੋ ਜਾਣਾ ਵਿਚਾਰੀ ਦੀਆਂ ਹਨਾ। ਚਲੋ ਕੋਈ ਗੱਲ ਨਹੀਂ, ਪਹਿਲੇ ਛੱਬੀ ਨੂੰ ਛੱਡਣੀ ਸੀਗੀ ਯਾਰ, ਫਿਰ ਉਹ ਤੋਂ ਬਾਅਦ ਪਤਾ ਨਹੀਂ ਕੀ ਕੈਂਸਲ ਕੂੰਸਲ ਕਰਤਾ ਪ੍ਰੋਗਰਾਮ। ਲਓ ਜੀ, ਤੇ ਉਹਨੇ ਦੂਜੇ ਕਬੂਤਰਾਂ ਦਾ ਓਲਾ ਮਾਰ ਕੇ। ਕਾਲੀ ਚੀਨੀ ਹਰੀ ਗੁਲਾਬੀ ਬਗਲ, ਕਾਲੀ ਚੀਨੀ ਸੱਜੀ ਗੁਲਾਬੀ ਕਾਂਤ, ਕਾਲੀ ਚੀਨੀ ਗੁਲਾਬੀ ਢਿੱਡ, ਗੁਲਾਬੀ ਟੂਸਾ ਬਈ। ਤੇ ਕਬੂਤਰਾਂ 'ਚ ਵਿਹਲੀਆਂ ਇਹ ਲਗਭਗ ਸਾਰੀਆਂ ਜਮਾਂ। ਗੁਲਾਬੀ ਕੱਛ ਤੇ ਗੁਲਾਬੀ ਕਾਂਤ ਬਈ। ਚੱਲ ਖੰਡ ਤੂੰ ਵੀ ਚੱਲ ਚੱਲ ਚੱਲ, ਤੁਰ ਪਾ ਤੁਰ। ਲਓ ਜੀ, ਤੇ ਹਰੀ ਕਾਂਤ ਵਾਲੀ ਵੀ ਛੱਡ ਦਗੇ ਪੰਦਰਾਂ ਐਮ ਐਲ ਪਾਣੀ ਤੇ। ਚੱਲ ਚੱਲ ਖੰਡ, ਨਿਕਲ ਜਾ ਠੱਪੇ ਮਾਰ ਕੇ। ਆ ਕਿਹਦਾ ਜਾਂਦਾ ਗੋਲਾ ਜਾ? ਇਹ ਤਾਂ ਹੋਰ ਕਿਸੇ ਦਾ ਪਿੰਡੋਂ। ਵਾਹਿਗੁਰੂ ਵਾਹਿਗੁਰੂ ਕਰੀ ਕਿਰਪਾ ਬਾਬਾ, ਆ ਜਾਂਦੀ ਹੈ ਨਾ। ਚਲੋ ਓਕੇ ਰਿਪੋਰਟਾਂ। ਲਓ ਜੀ, ਇਹਨੂੰ ਵੀ ਛੱਡ ਦਈਏ। ਦੋਵੇਂ ਗੁਲਾਬੀ ਟੂਸੇ ਤੇ ਗੁਲਾਬੀ ਟੌਰੀ। ਤੇ ਇਹ ਕਬੂਤਰ ਅੰਦਰ ਬਈ ਗਿਣਵੇਂ ਗਿਣਵੇਂ ਹੀ ਦੋ ਦਾਣੇ ਆ, ਪਤਾ ਨਹੀਂ ਤਿੰਨ ਬਸ ਹਨਾ, ਉਹ ਮੈਨੂੰ ਨਹੀਂ ਪਤਾ ਵੀ ਦਾਣੇ ਆ ਕਿ ਬਦਾਮ ਆ, ਗਿਣਵੇਂ ਤਿੰਨ ਕੁ ਬਾਹਲੇ ਨਹੀਂ। ਤੇ ਬਾਕੀ ਸਾਰੇ ਵਿਹਲੇ ਆ ਜਮਾਂ ਦੂਜੇ ਜਿਹੜੇ ਵੀ ਛੱਡੇ ਹੈਗੇ। ਤੇ ਸੱਚ ਹਾਂ, ਇੱਕ ਢਿੱਡ ਟੂਸੇ ਵਾਲੀ ਅੰਦਰ ਹੈਗਾ ਮਾੜੇ ਜਿਹੇ ਦੋ ਕੁ ਦਾਣੇ, ਤਿੰਨ ਦਾਣੇ। ਤੇ ਓਕੇ ਆ ਬਸ ਨਾ ਬਈ, ਬਸ ਇੰਨਾ ਯਾਰ। ਹਰੀ ਕਾਂਤ ਵਾਲੀ ਉੱਡ ਕੇ ਬੈਠ ਜਾਣਾ ਉਹ ਨਾ, ਕਿਉਂ ਜਦੋਂ ਪਹਿਲਾਂ ਬਹੁਤ ਉੱਡਦੀ ਰਹੀ, ਤੁਹਾਨੂੰ ਪਤਾ ਚਾਰ ਪੰਜ ਪੁੰਜ ਨੂੰ ਜਾਂਦੀ ਰਹੀ ਆ, ਸਾਢੇ ਪੰਜ ਹਨਾ, ਤੇ ਵਿੱਚ ਦੀ ਛੇ ਦਿਨ ਬੰਦੀ ਰਹੀ, ਫਿਰ ਮੈਂ ਸੁੱਕੀ ਨਹੀਂ ਕੱਢੀ, ਪਾਣੀ ਤੇ ਕੱਢਤੀ। ਉਹ ਚੀਜ਼ ਦਾ ਥੋੜ੍ਹਾ ਜਿਹਾ ਮੈਨੂੰ ਪ੍ਰੋਬਲਮ ਲੱਗੀ ਗਿਆ ਨਾ ਕਿਤੇ ਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਵਾਲੀ ਡਾਈ 'ਚ ਪਤਾ ਲੱਗ ਜੂਗਾ ਕੀ ਕਰਦੀ ਹੈ। ਲਓ ਜੀ, ਇਧਰ ਬੈਠ ਕਾਲਿਆਂ ਦੀ ਵੀ ਵਿੰਡੋ ਵਗੈਰਾ ਖੋਲਤੀ ਤੇ ਦਾਣੇ ਮੁੱਕੇ ਪਏ ਇਹਨਾਂ ਦੇ ਵਿਚਾਰਿਆਂ ਦੇ, ਲਾਈਟਸ ਲੂਟਸ ਕਰਤੀਆਂ ਆਫ। ਲਓ ਜੀ, ਤੇ ਅੱਜ ਬੰਨ੍ਹਦੇ ਆ ਨਵੀਂ ਕਬੂਤਰੀ ਬਈ ਛਤਰੀ ਤੇ ਹਨਾ, ਦੋਵੇਂ ਟੂਸੇ ਤੇ ਟੌਰੀ। ਦੇਖਦੇ ਆ ਪਹਿਲਾਂ ਕੀ ਕਰਦੀ ਹੈ, ਬਹਿੰਦੀ ਹੈ ਕਿ ਫਿਰ ਨਹੀਂ ਚੱਕ। ਹਾਂ ਬਹਿ ਗਈ, ਬਹਿ ਗਈ, ਪਹਿਲਾਂ ਹੀ ਬਹਿ ਜਾਂਦੀ, ਇੰਨਾ ਕੁਛ ਕੀਤਾ ਹੈਗਾ ਹਨਾ। ਤੇ ਦੂਜਿਆਂ ਕਬੂਤਰਾਂ ਬਈ ਅੱਜ ਮੇਰੀ ਰਾਏ ਵੀ ਆਪਾਂ ਜਾਲ ਚ ਪਾ ਦਈਏ ਨਾ, ਫਿਰ ਕੱਲ ਤੋਂ ਉਡਾ ਡੂ ਲਵਾਂ। ਲਓ ਜੀ, ਮੈਂ ਕਿਹਾ ਥੋੜੀ ਜਿਹੀ ਕੋਠੀ ਦੇ ਕੰਮ ਤੇ ਵੀ ਤੁਹਾਡੀ ਨਿਗਾਹ ਮਰਾ ਦਈਏ ਹਨਾ, ਵੀ ਕੀ ਹਿਸਾਬ ਕਿਤਾਬ ਚੱਲੀ ਜਾਂਦਾ ਹੈਗਾ।
ਬਸ ਕਰੀ ਜਾਂਦੇ ਆ ਤਿਆਰ ਬਈ ਹੁਣ ਹੌਲੀ ਹੌਲੀ, ਮੰਨ ਕੇ ਚਲੋ ਵੀ ਆਜੂ ਸੈਟਿੰਗ 'ਚ ਕੰਮ। ਇੱਕ ਮਿੰਟ, ਪਹਿਲਾਂ ਮੈਂ ਲਾਈਟ ਛੱਡਾਂ ਇੱਧਰੋਂ, ਆ ਵੀ ਹਜੇ ਲਾਉਣਾ ਰਹਿੰਦਾ ਵੈਸੇ ਤਾਂ ਹਨਾ। ਓਕੇ ਰਿਪੋਰਟਾਂ ਠੀਕ ਹੈ, ਚੱਲ ਰਿਹਾ ਕੰਮ ਬਸ। ਇੱਧਰ ਆਏ ਹੋ ਗਿਆ ਜਿਵੇਂ ਮੇਨ ਸਾਰਾ ਹਨਾ, ਕੀ ਕਹਿੰਦੇ ਹੁੰਦੇ ਆਪਣਾ, ਡੋਰਸ ਤੇ ਵਿੰਡੋਜ਼ ਵਗੈਰਾ ਦਾ ਕੰਮ ਕੰਪਲੀਟ ਕਰਕੇ, ਤੇ ਫਿਟਿੰਗ ਦਾ ਪਾਣੀ ਵਾਲੀ ਦਾ ਤੇ ਦੂਜੀ ਦਾ ਬਿਜਲੀ ਵਾਲੀ ਦਾ ਹਨਾ, ਉਹ ਵੀ ਚੱਲੀ ਜਾਂਦਾ ਸੀਗਾ ਯਾਰ। ਉਹ ਆਪਣੇ ਮਤਲਬ ਆਏ ਨਹੀਂ, ਪਤਾ ਨਹੀਂ ਵਾਹਵਾ ਦਿਨ ਹੀ ਹੋ ਗਿਆ ਨਾ, ਅੱਧ ਵਿਚਾਲੇ ਛੱਡ ਗਏ ਕੰਮ ਉਹ ਵੀ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਜਦੋਂ ਪ੍ਰੋਪਰ ਤਿਆਰ ਹੋਇਆ ਕੰਮ ਹਨਾ ਤੇ ਫੇਰ ਤੁਹਾਨੂੰ ਦਿਖਾਵਾਂਗੇ ਵੀ ਕੀ ਹਿਸਾਬ ਕਿਤਾਬ ਹੈ। ਹਜੇ ਤਾਂ ਟਾਈਮ ਲੱਗੂਗਾ, ਆਹ ਸਾਲ ਤਾਂ ਲੱਗਣਾ ਹੀ ਲੱਗਣਾ ਹਜੇ। ਲਓ ਜੀ, ਇੱਕ ਕਬੂਤਰੀ ਬੈਠ ਗਈ ਆ ਕੇ, ਗੁਲਾਬੀ ਢਿੱਡ ਗੁਲਾਬੀ ਟੂਸਾ, ਨੌ ਵਜੇ ਬਾਬਿਓ, ਕੋਲੀ ਨੌ ਵਜੇ, ਕੋਲੀ ਨੌ ਵਜੇ ਆ ਕੇ ਬਹਿ ਗਈ, ਠੀਕ ਹੈ ਕਿ ਨਹੀਂ? ਤੇ ਇਸੇ ਕਬੂਤਰੀ ਦਾ ਭਰਾ ਗੁਲਾਬੀ ਫੂੰਜਾ ਸਾਰਾ ਉਹਦਾ, ਉਹ ਤੁਹਾਨੂੰ ਪਤਾ ਰਾਤਾਂ ਹੀ ਬਾਹਰ ਰਹੇਗਾ ਹਨਾ। ਉਹਨੂੰ ਵੀ ਕੱਢਾਂਗੇ, ਕੋਈ ਚੱਕਰ ਨਹੀਂ, ਤੁਹਾਡੇ ਸਾਹਮਣੇ ਉਡਾਵਾਂਗੇ। ਭੈਣ ਦਾ ਨਾ ਇੱਕ ਇੱਕ ਬਾਹਲਾ ਉੱਡਦਾ, ਇੱਕ ਘੱਟ ਉੱਡਦਾ। ਹੁਣ ਉਹ ਤਾਂ ਆਪਾਂ ਨੂੰ ਪਤਾ ਹੀ ਬਾਹਰ ਆ ਕਿ ਉੱਡ ਲੈਣਗੇ ਇਹ, ਘਰੇ ਨਾ ਉੱਡਣ, ਪਰ ਸਵਾਦ ਨਹੀਂ ਆਉਂਦਾ ਯਾਰ ਉਹਨਾਂ ਟਾਈਮ ਜਿਹੜਾ ਕਬੂਤਰ ਘਰੇ ਜਾਣ ਜੀ ਨਾ ਮਾਰੇ ਹਨਾ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਪਣਾ ਜਾਲ ਚੱਕੀਏ ਬਈ ਹਨਾ, ਤੇ ਇਹਦੇ ਚੋਂ ਕੱਢੀਏ ਮੈਟ ਮੂਟ, ਤੇ ਕਬੂਤਰਾਂ ਨੂੰ ਧੁੱਪ ਲਵਾ ਦਈਏ ਅੱਜ। ਲਓ ਜੀ, ਪਾ ਲੀਆਂ ਸਾਰੀਆਂ ਕਬੂਤਰੀਆਂ ਜਾਲ 'ਚ ਹਨਾ। ਸਾਰੀਆਂ ਤਾਂ ਕਿਹੜੀਆਂ, ਚਾਰ ਤੇ ਚਾਰ ਅੱਠ ਕਬੂਤਰੀਆਂ, ਤੇ ਨੌਵੀਂ ਕਬੂਤਰੀ ਬੰਨ੍ਹ ਰੱਖੀ ਆਪਾਂ ਛਤਰੀ ਤੇ। ਤੇ ਚਲੋ ਚੱਕ ਚੱਕ ਕਿਵੇਂ ਦੇਵਾਂ, ਹਟ ਜਾ ਇੱਕ ਮਿੰਟ, ਪਹਿਲਾਂ ਵੰਜੀ ਲਿਆਵਾਂ ਇਧਰੋਂ ਮੈਂ ਆਪਣੇ ਸਟੋਰ ਰੂਮ ਚੋਂ ਕੱਢ ਕੇ। This one ਕਿ this one, this big one, ਇਹ ਲੈ ਕੇ ਚੱਲਦੇ ਆਪਾਂ। ਲਓ ਜੀ, ਪਾ ਦਿਆਂ ਕਬੂਤਰੀਆਂ ਜਾਲ 'ਚ। ਕਰੋ ਚੈੱਕ ਮੇਰੇ ਵੀਰੋ, ਮਾਰੋ ਨਿਗਾਹ ਪੱਠੀਆਂ ਤੇ। ਓਕੇ ਰਿਪੋਰਟਾਂ। ਤੇ ਉਹ ਯਾਰ ਕਬੂਤਰੀ ਲਾਹੁੰਦਾ ਸੀ ਮੈਂ ਢਿੱਡ ਟੂਸੀ ਵਾਲੀ ਹਨਾ, ਲੈ ਉਹ ਫੇਰ ਉੱਡ ਕੇ ਚੜ੍ਹ ਗਈ ਹੁਣ। ਐਂ ਜਦੋਂ ਗੰਦ ਪਾਉਂਦਾ ਨਾ, ਉਹਦਾ ਜੀ ਕਰਦਾ ਵੀ ਧੌਣ ਲਾ ਦਿਆਂ ਇੱਕ ਅੱਧੇ ਦੀ। ਹਾਂਜੀ ਮੇਰੇ ਵੀਰੋ, ਤੇ ਇੱਕ ਕਬੂਤਰੀ ਹੋਰ ਬੈਠ ਗਈ ਬਈ ਆ ਕੇ ਦਸ ਵੱਜ ਕੇ ਪੰਜ ਮਿੰਟਾਂ ਤੇ, ਕਾਲੀ ਚੀਨੀ ਹਰੀ ਗੁਲਾਬੀ ਬਗਲ ਵਾਲੀ। ਠੀਕ ਆ ਬਾਬਿਓ। ਤੇ ਲੱਗਦੇ ਹੱਥ ਵੀ ਮੈਂ ਹਾਂ ਨਾ ਵੀ ਰੂਮ ਦੀ ਵੀ ਸਾਫ ਸਫਾਈ ਕਰਦੀ ਹਾਂ, ਜ਼ਿਆਦਾ ਗੰਦਾ ਆ ਨਾ, ਭੈੜਾ ਲੱਗਦਾ ਹੈਗਾ, ਤੇ ਤਾਂ ਕਰਕੇ ਝਾੜੂ ਝੂੜੂ ਮਾਰ ਕੇ ਐਨ ਦੇਖੋ ਜਮਾਂ ਕਲੀਅਰ ਕਰਤਾ ਹਨਾ। ਤੇ ਬਸ ਹੁਣ ਪਹਿਲਾਂ ਮੈਂ ਰੋਟੀ ਖਾਇਆ ਘਰੇ ਆ ਗਿਆ ਹਨਾ ਜੀ ਮੇਰੇ ਵੀਰੋ। ਆ ਗਏ ਸੀ ਇੱਧਰਲੇ ਘਰੇ, ਰੋਟੀ ਰਾਟੀ ਖਾ ਕੇ, ਤੇ ਬਸ ਉਹੀ ਦੋ ਕਬੂਤਰੀਆਂ ਬੈਠੀਆਂ ਬਈ, ਇੱਕ ਗੁਲਾਬੀ ਢਿੱਡ ਵਾਲੀ, ਇੱਕ ਹਰੀ ਗੁਲਾਬੀ ਬਗਲ ਵਾਲੀ। ਤੇ ਬਾਕੀ ਕਬੂਤਰ ਉੱਚੇ ਫਿਰਦੇ ਆ ਬਈ, ਹਰੀ ਕਾਂਤ ਕੂੰਤ ਗੁਲਾਬੀ ਕਾਂਤ। ਆਹ ਦੇਖੋ ਜਿਵੇਂ ਆਹ ਆ ਗਈ ਹਰੀ ਕਾਂਤ ਵਾਲੀ, ਆ ਗਈ ਉੱਤੇ ਆ ਗਈ ਗੁਲਾਬੀ ਕਾਂਤ ਵਾਲੀ, ਪਤਾ ਨਹੀਂ ਉੱਤੇ ਆ ਗਈ ਹਰੀ ਕਾਂਤ ਵਾਲੀ, ਥੱਲੇ ਆਈ ਗੁਲਾਬੀ ਕਾਂਤ ਵਾਲੀ, ਕੱਚ ਕਾਂਤ ਵਾਲੀ ਵੀ ਹੋਊਗੀ ਇੱਥੇ, ਤੇ ਟੂਸੇ ਤੇ ਟੌਰੀ ਵਾਲਾ ਵੀ ਹੋਣਾ। ਹੁਣ ਬਦਾਮ ਬਦੂਮ ਕੱਟ ਦਈਏ ਬਈ, ਲਗਭਗ ਦਸ ਸਾਢੇ ਦਸ ਵੱਜ ਗਏ ਆ। ਤੇ ਜਿਹੜੇ ਵਾਰੀ ਵਾਲੇ ਕਬੂਤਰ ਹਨਾ, ਜਿਹਨਾਂ ਦੀ ਕੱਲ੍ਹ ਨੂੰ ਵਾਰੀ ਹੈ, ਤੇ ਉਹਨਾਂ ਨੂੰ ਟਾਈਮ ਨਾਲ ਕੱਟ ਕੇ ਪਾਈਏ। ਤੇ ਨਾਲ ਨਾਲ ਇੱਥੋਂ ਬਦਾਮ ਕੱਟੀ ਜਾਂਦੇ, ਨਾਲ ਨਾਲ ਵੀ ਇੱਥੋਂ ਨਿਗਾਹ ਵੀ ਰੱਖੀ ਪੈਂਦੀ ਹੈ ਵੀ ਜਿਹੜੇ ਕਬੂਤਰ ਕੋਈ ਬੈਠਣ ਬੂਠਣ ਆਉਂਦਾ, ਇਹ ਕੀ ਹਿਸਾਬ ਕਿਤਾਬ ਹੈ। ਬਾਕੀ ਉੜਦੇ ਅੜਦੇ ਵੀ ਦੇਖਣੇ ਜ਼ਰੂਰੀ ਹੈ ਹਨਾ, ਘੰਟਾ ਦੋ ਘੰਟੇ ਉਡਾਈ ਵੀ ਦੇਖਣੀ ਜ਼ਰੂਰੀ ਹੈ ਕਬੂਤਰਾਂ ਦੀ ਵੀ ਉਡਾਈ ਕੀ ਇਹੋ ਜਿਹੀ ਕਰਦੇ ਆ। ਫਿਰ ਬਾਹਰ ਆ ਕੇ ਸੌਖਾ ਹੋ ਜਾਂਦਾ ਅੰਦਾਜ਼ਾ ਲਾਉਣਾ ਵੀ ਕਿੰਨਾ ਕੁ ਟਾਈਮ ਕੱਟੂਗਾ ਤੇ ਕਿੰਨਾ ਕੁ ਨਹੀਂ ਕੱਟਦਾ। ਲਓ ਮੇਰੇ ਵੀਰੋ, ਇੱਕ ਕਬੂਤਰੀ ਹੋਰ ਆ ਕੇ ਬੈਠ ਗਈ ਬਈ, ਦਸ ਵੱਜ ਕੇ ਤਰਤਾਲੀ ਮਿੰਟਾਂ ਤੇ ਸੱਜੀ ਗੁਲਾਬੀ ਕਾਂਤਲੀ ਕਾਲੀ ਚੀਨੀ, ਠੀਕ ਆ ਬਾਬਿਓ। ਤੇ ਓਨਲੀ ਤਿੰਨ ਕਬੂਤਰ ਰਹਿ ਗਏ, ਦੋ ਕਬੂਤਰੀਆਂ ਐਂਡ ਵਨ ਕਬੂਤਰ ਹਨਾ। ਗੁਲਾਬੀ ਟੂਸਿਆਂ ਨਹੀਂ ਦੀਂਦਾ ਬਈ, ਪਤਾ ਨਹੀਂ ਕੀ ਚੱਕਰ ਆ, ਧਰਮ ਵਾਲੀ ਗੱਲ ਹੀ ਆ ਹਨਾ। ਜਦੋਂ ਦਾ ਛੱਡਿਆ ਨਾ ਵੀ ਤੜਕੇ ਦਾ ਸਿਰਫ ਇੱਕ ਵਾਰੀ ਦੇਖਿਆ ਨਾ, ਨੀਵਾਂ ਆਵੇ ਨਾ, ਪਤਾ ਹੀ ਨਹੀਂ ਯਾਰ ਕਿੱਥੇ ਕੁੱਥੇ ਰਹਿ ਕੇ ਉੱਡਦਾ ਪਤੰਦਰ ਉਹ ਜੀ। ਤੇ ਰੱਖੇ ਇਧਰ ਕਬੂਤਰਾਂ ਨੂੰ ਬਦਾਮ। ਆਇਆ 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 ਪੁੱਤ, ਇੱਕ ਮਿੰਟ। ਤੇ ਇਹ ਦੋਵੇਂ ਕਬੂਤਰਾਂ ਨੂੰ ਛੱਡ ਦੇ ਖੁੱਡੇ 'ਚ, ਇੱਕ ਮਿੰਟ। ਪਹਿਲਾਂ ਖੁੱਡਾ ਖੁੱਲ ਕੇ ਪਿਆਰ ਸੇ ਤੇ ਚਲੋ। ਤੇ ਟੂਸੇ ਡੰਡੇ ਲਈ ਫੜ ਕੇ ਲੈ ਚੱਲ ਗਏ ਬਈ ਆਪਾਂ, ਉਹ ਖੁੱਡੇ ਛੱਡ ਰੱਖੇ ਜੀ ਮਾਂ ਬੈਠੀ। ਤੇ ਇੱਧਰ ਭੂਤ ਨੂੰ ਰੱਖ ਦੇ ਬਦਾਮ। ਆਇਆ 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 ਪੁੱਤ। ਤੇ ਇੱਧਰ ਰੱਖ ਦੇ ਟੂਸੇ ਡੰਡੇ ਇਹਨੂੰ। ਆਇਆ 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 ਖੰਡ ਖਾਲਾ। ਲਓ ਜੀ, ਇੱਧਰ ਮੋਜੇ ਨੂੰ ਤੇ ਹਰੇ ਟੂਸੇ ਵਾਲੇ ਨੂੰ ਬਦਾਮ ਰੱਖ ਦਈਏ। ਆਇਆ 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 ਪੁੱਤ। ਤੇ ਇੱਧਰ ਰੱਖ ਦਈਏ ਮੋਜੇ ਨੂੰ। ਆਇਆ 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 ਮੋਜੇ, ਤੂੰ ਵੀ ਖਾ ਲਾ। ਤੇ ਆਹ ਕਬੂਤਰਾਂ ਨੇ ਵੀ ਖਾ ਲਏ ਬਈ ਦੋਵਾਂ ਨੇ ਬਦਾਮ, ਇਹਨਾਂ ਨੂੰ ਵੀ ਚੱਕ ਕੇ ਛੱਡੇ ਜੇ ਖੁੱਡੇ 'ਚ। ਲਓ ਜੀ, ਤੇ ਜਿਹੜੀਆਂ ਕਬੂਤਰਾਂ ਉੱਡ ਕੇ ਆਈਆਂ ਬਈ ਉਹਨਾਂ ਨੂੰ ਪਾਣੀ ਰੱਖ ਦਈਏ। ਆਇਓ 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 ਆਇਓ। ਇੱਕ ਰਹਿ ਗਈ, ਉਹ ਵੀ ਪੀ ਲੂਗੀ ਆਪੇ। ਲਓ ਜੀ, ਤੇ ਇੱਧਰ ਇਹ ਤਿੰਨ ਕਬੂਤਰਾਂ ਨੂੰ ਵੀ ਬਦਾਮ ਰੱਖ ਦਈਏ। ਆਇਓ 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 ਆਇਓ। ਦੋ ਟਰੇਵਾਂ ਜੇ ਰੱਖ ਤੇ ਮੈਂ ਕਿਹਾ ਲੜਨ ਨਾ ਹਨਾ, ਹੌਲੀ ਹੌਲੀ ਖਾ ਲੈਣਗੇ ਆਪੇ ਬਲੈਕ ਡਾਊਨ ਵਰਗੇ। ਤੇ ਆਹ ਕਬੂਤਰੀ ਇੱਕ ਇੱਧਰ ਕਰ ਦਈਏ ਯਾਰ ਚੱਕ ਕੇ ਆਪਾਂ। ਓਕੇ ਹੋ ਗਈ ਰਿਪੋਰਟ। ਤੇ ਇਹਨਾਂ ਨੇ ਖਾ ਲਏ ਦੋਵਾਂ ਨੇ, ਇਹਨਾਂ ਨੂੰ ਵੀ ਖੁੱਡੇ ਛੱਡ ਦਈਏ। ਬਦਾਮਾਂ ਵਾਲੇ ਸਾਰੇ ਕਬੂਤਰ ਛੱਡਿਆਂ ਦੇ ਖੁੱਡੇ 'ਚ ਬਈ ਹਨਾ। ਤੇ ਟਰੇਆਂ ਟਰੂਆਂ ਦੇ ਕੇ ਚੱਕ ਬਾਹਰ। ਹੁਣ ਜੇ ਤਿੰਨ ਕਬੂਤਰਾਂ ਰਹਿ ਗਈਆਂ ਜਿਹੜਾ ਉੱਡ ਕੇ ਆਈਆਂ, ਇਹਨਾਂ ਨੂੰ ਮਾੜਾ ਮੋਟਾ ਪਾਣੀ ਪੂਣੀ ਖਿੱਚਣ ਦਿਓ ਤੇ ਇਹਨਾਂ ਨੂੰ ਵੀ ਬਦਾਮ ਧਰ ਦਾਂਗੇ। ਤੇ ਦੂਜੇ ਕਬੂਤਰਾਂ ਦੇ ਦਾਣੇ ਪਾ ਕੇ ਰੱਖੇ ਪਏ ਆ ਬਈ ਹਨਾ। ਤੇ ਮੰਨ ਕੇ ਚਲੋ ਜਿਹੜੇ ਜਾਲ ਵਾਲੀਆਂ ਕਬੂਤਰੀਆਂ ਤੇ ਉਹ ਛਤਰੀ ਤੇ ਬੰਨੀ ਆ, ਤੇ ਉਹ ਵੀ ਲਾਹ ਕੇ ਖੁੱਡੇ 'ਚ ਕਰਦਾ, ਫਿਰ ਦਾਣੇ ਦੂਣੇ ਪਾਉਣੇ ਆ ਨਾ। ਆ ਲਿਆਂਦੀਆਂ ਸਾਰੀਆਂ ਕਬੂਤਰੀਆਂ ਵੀ, ਤੇ ਇਹਨਾਂ ਨੂੰ ਵੀ ਛੱਡ ਦੇ ਖੁੱਡੇ 'ਚ। ਇੱਕ ਮਿੰਟ, ਇੱਥੇ ਰੱਖ ਕੇ ਇਹ ਕਰ ਦਈਏ ਓਪਨ ਡੋਰ। ਚਲੋ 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 ਚਲੋ। ਓਹੋ, ਹਾਂਜੀ, ਛੱਡ ਦੇ ਜੀ ਇਹਨੂੰ ਵੀ। ਲਾਸਟ ਕਬੂਤਰੀ, ਦੋਵੇਂ ਟੂਸੇ ਗੁਲਾਬੀ ਤੇ ਹਰੀ ਟੌਰੀ। ਆਇਓ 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 ਆਇਓ। ਲਓ ਜੀ, ਰੱਖ ਤੇ ਇਧਰ ਕਬੂਤਰਾਂ ਵਾਲੇ ਪਾਸੇ ਤਾਂ, ਤੇ ਇਧਰ ਕਬੂਤਰਾਂ ਨੂੰ ਵੀ ਰੱਖ ਦੇ ਜੀ। ਆਇਓ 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 ਖੰਡੋ। ਲਓ ਮੇਰੇ ਵੀਰੋ, ਟਾਈਮ ਹੋ ਗਿਆ ਜੀ ਇੱਕ ਵੱਜ ਕੇ ਦੋ ਮਿੰਟ ਤੇ ਦੋਵੇਂ ਕਬੂਤਰਾਂ ਆ ਗਈਆਂ ਅਧਿਕਾਰੇ, ਕੱਚ ਕਾਂਤ ਵਾਲੀ ਤੇ ਐਂਡ ਟੂਸੇ ਟੂਸੇ ਡੰਡੇ ਵਾਲੀ ਕਹਿਣ ਲੱਗੇ ਭੈਣ ਦੇ ਨੇ ਦੀ ਹਰੀ ਕਾਂਤ ਵਾਲੀ। ਮਿਸਟੇਕ ਹੋ ਜਾਂਦੀ ਇੱਕ ਤਾਂ ਨਾ, ਉਹ ਬਾਹਲੀ ਹੁੰਦੀ ਹੈ। ਤੇ ਇੱਕ ਜਿਹੜਾ ਬਈ ਆਪਣਾ ਗੁਲਾਬੀ ਟੂਸਿਆਂ ਤੇ ਟੌਰੀ ਵਾਲਾ ਹੈ, ਆਪਾਂ ਗੱਪ ਨਹੀਂ ਮਾਰਦੇ, ਧਰਮ ਵਾਲੀ ਗੱਲ ਆ ਵੀ ਘੰਟਾ ਖਣੀ ਡੇਢ ਘੰਟਾ ਦੋ ਘੰਟੇ ਹੋ ਗਏ ਦਿਸੇ ਹੀ ਨਹੀਂ ਉਹ ਤਾਂ ਆਪਾਂ ਨੂੰ ਹਨਾ। ਵੀ ਹੁਣ ਰੱਬ ਜਾਣੇ ਹੁਣ ਤਾਂ ਹੀ ਖੜਾ ਕਿ ਰੱਬ ਜਾਣੇ ਤਾਂ ਖੜਾ ਖੜਾ ਏ ਆਸੇ ਪਾਸੇ ਹੋ ਗਿਆ। ਠੀਕ ਹੈ, ਜੇ ਉਤਰਿਆ ਤਾਂ ਦੇਖ ਲਾਂਗੇ। ਤੇ ਬਾਕੀ ਖੁੱਡਿਆਂ ਚੋਂ ਦਾਣੇ ਦੂਣੇ ਚੱਕਦੇ ਹਨਾ ਬਈ। ਟਾਈਮ ਹੋ ਗਿਆ ਇੱਕ ਵੱਜ ਕੇ ਇੱਕ ਵਜੇ ਨੂੰ ਨਾ ਆਹ ਦੇਖੋ ਤੁਹਾਡੇ ਸਾਹਮਣੇ ਦਾਣੇ ਲਾ ਬਾਹਰ ਕੱਢਤੇ ਆਪਾਂ। ਲਓ ਜੀ, ਇੱਕ ਕਬੂਤਰੀ ਵਾਸਤੇ ਬਦਾਮ ਕੱਟਤੇ ਆਪਾਂ ਤੇ ਉਹਨੂੰ ਪਾਏ ਉਹਨੇ ਅੰਦਰ ਚੱਲ ਕੇ।
ਉਹ ਤਾਂ ਬਸ
ਤੇ ਬਾਕੀ ਟੂਸਿਆਂ ਵਾਲਾ ਵੀ ਉਤਰਿਆ ਬਈ ਆਪਣਾ ਆ ਗਿਆ। ਇਹ ਯਾਰ ਆ ਜੇ ਯਾਰ ਆ। ਇੱਕ ਮਿੰਟ ਰੁਕੋ, ਤੇ ਜ਼ੂਮ ਮਾਰ ਕੇ ਵਿਖਾਉਣਾ ਪਊ ਮੁੰਡੇ ਤੇ, ਨਹੀਂ ਮੁੰਡਾ ਨਾਰਾਜ਼ ਹੋ ਜੂ ਮੇਰੇ ਤੇ, ਜ਼ੂਮ ਨਹੀਂ ਮਾਰਿਆ। ਲੈ ਲੈ ਆ ਹੀ ਜਾਂਦਾ ਚੋਬਰ, ਦੇਖ ਨਹੀਂ ਰਿਹਾ ਹਨਾ ਸਵਾਰ ਕੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਲਓ ਜੀ, ਇਹ ਰੱਖ ਦਈਏ ਹਰੀ ਗੁਲਾਬੀ ਬਗਲ ਵਾਲੀ ਨੂੰ ਆਪਾਂ ਬਦਾਮ ਹਨਾ। ਤੇ ਇੱਕ ਮਿੰਟ, ਆਇਆ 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 ਪੁੱਤ ਖਾਲਾ। ਲਓ ਜੀ, ਜਿਹੜਾ ਦੋ ਕਬੂਤਰਾਂ ਰਹਿ ਗਈਆਂ ਤੇ ਇਹਨਾਂ ਨੂੰ ਵੀ ਬਦਾਮ ਰੱਖ ਦਈਏ, ਕਾਂਤਾ ਨੂੰ ਰੱਖ ਤੇ ਤੇ ਇੱਧਰ ਰੱਖ ਦੇ ਆਪਣੀ ਢਿੱਡ ਟੂਸਿਆਂ ਨੂੰ। ਆਇਆ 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 ਖੰਡ ਖਾਲਾ। ਤੇ ਬਾਅਦ ਚ ਇਹਨੂੰ ਉੱਦੀ ਪਾ ਦਾਂਗੇ ਦਾਣੇ ਤੇ ਉਹਨੇ ਕਦੀ ਤਾਸ਼ ਦੀ ਮਿੱਤ ਲਾ ਲਗੇ ਹਨਾ। ਤੇ ਕਬੂਤਰਾਂ ਵੀ ਮੈਂ ਬਿਠਾਉਂਦਾ ਸੀ, ਬੈਠੀਆਂ ਨਹੀਂਗਾ, ਫੇਰ ਮੁੜ ਗਈਆਂ, ਨੀਵੀਆਂ ਆਈਆਂ ਸੀ। ਤਾਸ਼ ਗੈਂਗ ਲੱਗੀ ਪਈ ਹੈ ਇੱਧਰ, ਮਿਸਤਰੀ ਸਾਹਿਬ ਹੋਰੀ ਵੀ ਆ ਗਏ ਇੱਧਰ, ਟੀਮ 'ਚ ਕਰ ਲਿਆ ਸ਼ਾਮਲ। ਤੇ ਕੱਚ ਕਾਂਤ ਵਾਲੀ ਕਬੂਤਰੀ ਬਿਠਾ ਲਈ ਬਈ ਸਿੱਧੀ ਆਪਾਂ। ਇੱਕ ਵੱਜ ਕੇ ਅਠੱਤੀ ਮਿੰਟਾਂ ਤੇ ਗੁਲਾਬੀ ਕੱਚ ਕਾਂਤ ਵਾਲੀ ਕਬੂਤਰੀ ਆ ਗਈ ਆਪਣੀ ਹਨਾ। ਚਲੋ ਇੱਕ ਮਿੰਟ, ਹੁਣ ਮੈਨੂੰ ਉਹ ਚੱਲ ਪੈਂਦੇ ਮੇਰੀ ਮਿੱਤ ਚੱਲ ਪੈ ਜਾਂਦੇ। ਲਓ ਜੀ, ਆ ਬੈਠੀ ਕਬੂਤਰੀ ਕੱਚ ਕਾਂਤ ਵਾਲੀ, ਇੱਕ ਅਠੱਤੀ ਤੇ ਬਈ ਜਮਾਂ ਸਿੱਧੀ ਆ ਗਈ ਖੰਡ ਆਪਣੀ, ਸਿਰਾ ਲਾਤਾ ਇਹਨੇ ਅੱਜ ਤਾਂ ਨਾ। ਇੱਕ ਮਿੰਟ, ਫੋਕਸ ਨਹੀਂ ਹੁੰਦਾ। ਹਾਂ, ਆ ਬੈਠੀ, ਲਾ ਦਈਏ ਇਹਨੂੰ। ਤੇ ਇੱਧਰ ਬਦਾਮ ਵਾਲਾ ਕਬੂਤਰਾਂ ਨੂੰ ਦਾਣੇ ਵੀ ਰੱਖ ਦੇ ਗੋਦੀ। ਆਇਓ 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 ਆਇਆ ਆਇਆ ਆਇਆ। ਤੇ ਇੱਧਰ ਇਹਨੂੰ ਵੀ ਰੱਖ ਦਈਏ। ਆਇਆ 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 ਪੁੱਤ। ਤੇ ਇਹਨਾਂ ਨੂੰ ਖਾਣ ਦਗੇ ਉਹਨੇ, ਭੇੜ ਦਗੇ ਇਹਨਾਂ ਦੇ ਹਾਂ ਪਿੰਜਰੇ। ਤੇ ਕੱਚ ਕਾਂ ਵਾਲੀ ਲੈ ਜਾਂਦੀ ਵੀ ਅੰਦਰ ਲਾ ਕੇ। ਆ ਬੈਠੀ ਖੰਡ ਹਨਾ, ਸੋਹਣਾ ਉੱਡ ਗਈ ਉਹ, ਵਧੀਆ ਜ਼ੋਰ ਲਾਇਆ ਕਬੂਤਰੀ ਨੇ ਤੇ ਸਿੱਧੀ ਵੀ ਆ ਗਈ, ਭੜਕਾ ਕੇ ਭਾਲੀ ਸੀਗੀ ਹਨਾ। ਬੱਤੀ ਬੁੱਤੀ ਮਾਰਦਾ ਮੇਰੇ ਪੈਰ ਪੂਰ ਧੋ ਦਿਆਂ, ਕੋਈ ਚੱਕਰ। ਹਾਂਜੀ ਬਾਬੇ, ਦੋ ਵੱਜ ਗਏ ਬਈ, ਦੋ ਵੱਜ ਗਏ ਤੇ ਦੋ ਹੀ ਕਬੂਤਰ ਰਹਿ ਗਏ, ਇੱਕ ਮੇਲ ਤੇ ਇੱਕ ਫੀਮੇਲ ਹਨਾ। ਮੇਲ ਵੀ ਆ ਗਿਆ ਹੁਣ ਤਾਂ ਥੱਲੇ ਗੁਲਾਬੀ ਟੂਸਿਆਂ ਵਾਲਾ, ਗੁਲਾਬੀ ਟੂਸੇ ਦੋਵੇਂ ਤੇ ਗੁਲਾਬੀ ਟੌਰੀ ਤੇ ਹਰੀ ਕਾਂਤ ਵਾਲੀ ਹੋ ਜਾਂਦੀ ਨੀਵੀਂ ਨੀਵੀਂ ਜੀ। ਤੇ ਉਹਨੇ ਮੈਂ ਇੱਕ ਵਾਰੀ ਘਰੇ ਜਾਵਾਂ ਤੇ ਆ ਮੰਜਾ ਵੀ ਕਰ ਲਿਆ ਵੀ ਸੈੱਟ ਹਨਾ। ਪਹਿਲਾਂ ਤਾਂ ਤੁਹਾਨੂੰ ਪਤਾ ਵੀ ਮੰਜਾ ਹਾਲਤ ਥੋੜੀ ਦੂਜੀ ਸੀਗੀ ਤੇ ਹੁਣ ਵਧਗਾ ਓਕੇ ਹੋਈ ਰਿਪੋਰਟ। ਘਰੇ ਚੱਲ ਕੇ ਮਾੜਾ ਮੋਟਾ ਨਾ ਭੁੱਖ ਜੀ ਲੱਗੀ ਜਾਂਦੀ ਨਾ ਯਾਰ, ਕੁਝ ਖਾ ਪੀ ਆਵਾਂ ਬਾਈ, ਫੇਰ ਆ ਕੇ ਕਰਦੇ ਸ਼ੇਰ ਸੁੱਟ ਨਾਲ। ਲਓ ਬਾਬਿਓ, ਦੋਵੇਂ ਟੂਸਿਆਂ ਤੇ ਟੌਰੀ ਵਾਲਾ ਬਹਿ ਗਿਆ, ਦੋਵੇਂ ਟੂਸੇ ਤੇ ਟੌਰੀ ਵਾਲਾ ਬਈ, ਗੁਲਾਬੀ ਟੂਸੇ ਐਂਡ ਗੁਲਾਬੀ ਟੌਰੀ। ਦੋ ਵੱਜ ਕੇ ਤਿੰਨ ਮਿੰਟਾਂ ਤੇ ਪੈ ਗਿਆ ਬਾਬੇ। ਹੁਣ ਘਰੇ ਸੀਗਾ ਮੈਂ, ਫਰੂਤੀ ਪੀ ਜਾਂਦਾ ਸੀ, ਮੇਰੀ ਨਿਗਾਹ ਪੈ ਗਈ ਤੇ ਮੈਂ ਕਿਹਾ ਚੱਲ ਨਿਗਾਹ ਪੈ ਗਈ ਤਾਂ ਹੁਣ ਲਾ ਹੀ ਹੋਣਾ, ਪਰ ਹੁਣ ਘਰੇ ਕੋ ਮੁੜਨਾ ਕਿ ਨਹੀਂ। ਤੇ ਹਰੀਕਾਂਤ ਵਾਲੀ ਫਿਰਦੀ ਆ ਬਈ, ਘੜੀਸੇ ਜੇ ਮਾਰਦੀ, ਉਹ ਆ ਆਉਂਦੀ ਆ। ਇਹ ਆ ਰਹੀ, ਇਹ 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 ਦੇਖੋ। ਲਓ ਜੀ, ਤੇ ਕੱਚ ਕਾਂਤ ਵਾਲੀ ਕਬੂਤਰੀ ਦੇ ਮਾੜੀ ਚੁੰਝ ਜੀ ਲਵਾ ਦਈਏ ਪਾਣੀ 'ਚ। ਆਇਆ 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 ਬਾਬਾ ਬਾਬਾ, ਚੁੰਝ ਹੀ ਲਾਉਣੀ ਸੀ, ਤੂੰ ਤਾਂ ਬਾਹਲਾ ਕਰਕੇ ਤਾਂ ਮੂੰਹ ਲਵੇੜ ਲਿਆ, ਗੰਦੀ ਨਾ ਹੋਵੇ ਤਾਂ। ਇਹ ਗੁਲਾਬੀ ਟੂਸੇ ਤੇ ਟੌਰੀ ਵਾਲ ਨੂੰ ਲਾਈ ਜਾਂਦੀ ਸੀ ਬਈ ਹਨਾ। ਤੇ ਦੇਖੋ ਕਿੱਥੇ ਆ ਕੇ ਬੈਠਾ। ਇਹਨੇ ਜਾਣਾ ਸੀਗਾ ਉਹ ਉਧਰ ਖੁੱਡੇ 'ਚ, ਖੁੱਡੇ 'ਚ ਨਹੀਂ ਕਹਿੰਦਾ, ਬਸ ਸਿੱਧਾ ਅੰਦਰ ਹੀ ਚੱਲ ਕਰਾ, ਪਾਣੀ ਪੂਣੀ ਪਿਆ, ਜ਼ੋਰ ਲਾ ਗਿਆ ਕਹਿੰਦਾ ਮੇਰਾ ਤਾਂ। ਐ ਨਾ ਕਰ ਬਾਈ ਬਣੇ, ਕੋਈ ਨਾ ਕੋਈ ਨਾ ਪੁੱਤ, ਹੁੰਦੀ ਰਹਿੰਦੀ ਹੈ, ਗਰਮੀ ਹਜੇ ਪਈ ਕਿਹੜੀ ਹੈ। ਤੇ ਹਰੀ ਕਾਂਤ ਵਾਲੀ ਵੀ ਆ ਕੇ ਬੈਠ ਗਈ ਬਈ।
ਇਹ ਬਹਿ ਗਈ ਦੋ ਵੱਜ ਕੇ ਤੇ ਇੱਕੀ ਮਿੰਟਾਂ ਤੇ, ਠੀਕ ਆ ਬਈ। ਤੇ ਲਾ ਲੈ ਕੇ ਕਬੂਤਰੀ ਤੇ ਇਧਰ ਇਹ ਕਬੂਤਰਾਂ ਛੱਡ ਦਈਏ ਬਈ। ਪਹਿਲਾਂ ਮੈਂ ਖੁੱਡੇ 'ਚ ਆਪਣੀਆਂ ਬਦਾਮਾਂ ਤੇ ਦਾਣੇ ਵਾਲੀਆਂ ਦੋ ਤਾਂ ਹੋ ਛੱਡਤੀਆਂ ਕਾਲੀਆਂ ਚੀਨੀਆਂ, ਤੇ ਤੀਜੀ ਕਾਲੀ ਚੀਨੀ ਆ ਰਹੀ ਚੱਲ ਖੰਡ। ਤੇ ਹੁਣ ਆਪਣੀ ਕਬੂਤਰੀ ਚੱਲ ਕੇ ਲਾਉਣ। ਹਾਂ ਆਇਆ ਆਇਆ, ਥੱਲੇ ਨਾ ਉਹਦੀ ਖੰਡ ਕਿ ਮੈਨੂੰ ਤਾਂ ਆਉਣਾ ਪਊਗਾ। ਲਓ ਮੇਰੇ ਵੀਰੋ, ਲਿਆਂਦੀ ਆਪਣੀ ਖੰਡ ਵੀ ਅੰਦਰ। ਹਾਂ ਸੈੱਟ ਆ, ਕੋਈ ਚੱਕਰ ਨਹੀਂ ਤਾਂ। ਆਇਆ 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 ਆਇਆ, ਮਸਤ ਕੇ ਦਿਖਾ ਪਾ ਪਹਿਲਾਂ ਖੰਡ। ਹਾਂ ਹਾਂ, ਫੇਰ ਪਤਾ ਲੱਗੂ ਤੇਰੇ ਜਲਵੇ ਦਾ। ਲਓ ਜੀ, ਤੇ ਕੱਚ ਕਾਂ ਤਲ ਨੂੰ ਰੱਜਵਾਂ ਪਾਣੀ ਪਿਆ ਦਈਏ ਬਈ ਕਬੂਤਰੀ ਨੂੰ ਹਨਾ। ਇਹ ਪਹਿਲਾਂ ਨਾ ਖਿੱਚ ਗਈ ਸੀਗੀ। ਪੀਲਾ ਪੀਲਾ ਖੰਡ, ਹੋਰ ਪੀਲਾ, ਕੋਈ ਚੱਕਰ ਵਾਲੀ ਗੱਲ ਨਹੀਂ, ਵਾਧੂ ਪਾਣੀ ਪਰ ਡਰਦੀ ਕਾਹਤੋਂ ਹੈ? ਟੂਸਿਆਂ ਤੇ ਟੌਰੀਆਂ ਨੂੰ ਰੱਜਵਾਂ ਪਾਣੀ ਪਿਆ ਦਈਏ। ਆਇਆ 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 ਪੁੱਤ, ਆਇਆ ਆਇਆ। ਪੀ ਲੈਣ ਦੋ, ਪੀ ਲੈਣ ਦੋ, ਕੋਈ ਚੱਕਰ ਨਹੀਂ ਜਿੰਨਾ ਪੀਂਦਾ। ਇਹ ਤੋਂ ਪਹਿਲਾਂ ਇੱਕ ਦੋ ਵਾਰੀ ਪਿਆਤਾ ਸੀ, ਇੱਕ ਵਾਰੀ ਚੁੰਝ ਲਵਾਤੀ ਸੀ, ਇੱਕ ਵਾਰੀ ਪਤਾ ਨਹੀਂ ਯਾਰ ਮੈਂ ਤਾਂ ਚੁੰਝ ਹੀ ਲਵਾਈ ਸੀ, ਭੁੱਲ ਭੱਲ ਗਿਆ ਮੈਂ। ਚਲੋ ਕੋਈ ਦਿੱਕਤ ਨਹੀਂ, ਖਿੱਚ ਲੂਗਾ। ਤੇ ਹਰੀ ਕਾਂਤ ਦੀ ਵੀ ਚੁੰਝ ਹੀ ਲਵਾ ਦਈਏ ਪਾਣੀ 'ਚ। ਆਇਆ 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 ਆਇਆ, ਬਸ ਬਸ ਬਹੁਤ ਆ ਬਹੁਤ ਆ ਬਹੁਤ ਆ, ਇਹਨਾਂ ਤਾਂ ਖੰਡ ਮੇਰੀ ਏ। ਲਓ ਜੀ, ਇਹਨੂੰ ਰੱਜਵਾਂ ਪਾਣੀ ਪਿਆ ਦੀਏ ਗੁਲਾਬ ਹਰੀ ਕਾਂਤ ਨੂੰ। ਆਇਆ ਆਇਆ, ਪੀਲਾ ਪੀਲਾ ਪੀਲਾ, ਥੋੜਾ ਥੋੜਾ ਪੀਊ, ਚੁਸਕੀਆਂ ਵਾਲਾ ਪੀਂਦੀ ਹੁੰਦੀ ਹੈ। ਕੁਛ ਮਰਜੀ ਫੜਾ ਫੜਾਈ ਕਰੀ ਚੱਲੋ। ਚਲੋ
ਹਾਲੀ ਕੋਈ ਨਹੀਂ ਚੀਜ਼ ਪਈ ਉਹਨਾਂ।
ਕੋਈ ਨਾ, ਹੱਲ ਕਰ ਦਾਂਗੇ ਆਪਾਂ।
ਉਹਦੇ ਕੋਲੇ ਪਈ ਆ ਬੈਗੀ ਪਈ ਐ ਇੱਟ ਦੀ।
ਪੱਤੇ ਫੜਨ ਫੜਾਉਣ ਹੈ ਨਹੀਂਗਾ ਗੇਮ 'ਚ ਦੇਖਣ ਨੂੰ।
ਵੇਖੀ ਇੱਟ ਦੀ ਕਿੱਥੇ ਆ ਭਰਾ? ਉਹਦੇ ਕੋਲ ਹੁਣ ਤੱਕ ਲਈ ਦੇਖਿਆ ਮੈਨੂੰ ਇੱਟ ਦੇ ਉਹਨੇ।
ਚਲੋ ਚਲੋ ਚਲੋ,
ਤੇਰੇ ਕੋਲੇ ਆਖੀ ਆ ਨਾ।
ਚੱਲ ਚੱਲ ਚੱਲ,
ਭਰਾ ਹੁਕਮ ਨਿਗਾਹ ਦੇ ਹੈਗਾ ਤਾਂ ਬਈ ਨਹੀਂ ਨਿਕਲੀ ਸੀ।
ਹੁਕਮ ਰੱਖ ਦੇ ਇੱਥੇ,
ਜਾਂ ਗਲੀਸ ਦੇ ਚੱਕ ਲੂੰਗਾ ਤੇ ਹੈਗਾ ਦੀ।
ਲੈ ਚੱਕ ਲਾ।
Thank you bro.
ਹਾਂ, ਨਿਗਾਹ ਨਾ ਮਾਰਿਆ ਕਰੇ ਇਧਰ।
ਤੇ ਮਨਪ੍ਰੀਤ ਐਂ ਕਰ, ਲਿਆ ਤੇਰੇ ਪੱਤੇ।
ਹਾਂ ਲਓ ਜੀ, ਇਹ ਤਿੰਨ ਕਬੂਤਰਾਂ ਵਾਸਤੇ ਵੀ ਕੱਟ ਤੇ ਬਦਾਮ ਆਪਣੇ ਵਾਸਤੇ, ਤੇ ਪਾਣੀ ਪੂਣੀ ਤਾਂ ਕਈ ਖਿੱਚ ਬਈ ਇਹ ਜਮਾ। ਹੁਣ ਤਾਂ ਇਹ ਕਹੀ ਜਾਂਦੇ ਵੀ ਬਸ, ਉਹ ਦੇਖੋ ਵਾਜਾਂ ਮਾਰੀ ਜਾਂਦੇ ਆ। ਤੇ ਰੱਖ ਦੀ ਇਹਨਾਂ ਨੂੰ ਵੀ ਬਦਾਮ। ਆਇਆ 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 ਪੁੱਤ, ਆਏ ਬੋਲ ਮਾਰ ਮਾਰ ਰੱਖਿਆ ਕਰੋ ਬਾਬਿਓ। ਆਇਆ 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 ਖੰਡ, ਆਇਆ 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 ਮੇਰੀ ਮਿਸ਼ਰੀ, ਆਇਆ ਆਇਆ ਆਇਆ। ਲਓ ਜੀ, ਹੁਣ ਇਹਨਾਂ ਨੂੰ ਡਿਸਟਰਬ ਨਹੀਂ ਕਰਦੇ ਆਪਾਂ, ਐਂਡ ਇਹਦੇ ਡੋਰਸ ਕਰਕੇ close and I will be get. ਲਓ ਜੀ, ਰੱਖ ਦੇ ਇਧਰ ਕਬੂਤਰਾਂ ਨੂੰ ਦਾਣੇ ਵੀ ਬਈ ਨਾਲ ਦੀ ਨਾਲ। ਆਇਓ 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 ਆਇਓ, ਇਧਰ ਟੂਸਿਆਂ ਨੂੰ ਵੀ ਰੱਖ ਦਗੇ। ਆਇਓ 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 ਆਇਓ, ਖਾ ਲਓ। ਆਇਓ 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 ਪੁੱਤ। ਮੈਂ ਹਾਂ ਵੱਡੇ ਕਬੂਤਰ ਤੇ ਕਬੂਤਰਾਂ ਦਾ ਖੁੱਡਾ ਸਾਫ਼ ਕਰ ਦੇਣਾ ਬਈ, ਬਹੁਤ ਜ਼ਿਆਦਾ ਟਾਈਮ ਹੋ ਗਿਆ ਸੀ ਖੁੱਡਾ ਸਾਫ਼ ਨਹੀਂ ਕੀਤਾ ਸੀ, ਗੰਦ ਪਿੰਡ ਬੜਾ ਵੱਜਿਆ ਪਿਆ ਸੀਗਾ। ਤੇ ਚਲੋ ਕਰਦਾ ਕਰਾਂ ਸਾਫ਼ ਮੈਂ। ਲਓ ਬਾਬੇ, ਇਹ ਖੁੱਡਾ ਤਾਂ ਕਰਤਾ ਸਾਫ਼ ਬਈ ਕਬੂਤਰਾਂ ਵਾਲਾ, ਇਹ ਤਾਂ ਬਿਲਕੁਲ ਕਲੀਨ ਕਰਤਾ ਹਨਾ, ਦੇਖੋ। ਲਓ ਜੀ, ਤੇ ਕਬੂਤਰਾਂ ਛੱਡ ਦੇ ਖੁੱਡੇ 'ਚ ਬਈ, ਹਰੀ ਕਾਂਤ ਵਾਲੇ ਵੀ ਛੱਡਤੀ, ਗੁਲਾਬੀ ਕੱਚ ਕਾਂਤ ਵਾਲੇ ਵੀ ਛੱਡਤੀ ਆਪਾਂ, ਤੇ ਕਬੂਤਰ ਵੀ ਛੱਡ ਦਈਏ ਬਈ ਗੁਲਾਬੀ ਟੂਸਿਆਂ ਤੇ ਟੌਰੀ ਵਾਲਾ। ਓਕੇ ਹੋ ਗਈ ਰਿਪੋਰਟ।
ਹਾਂਜੀ, ਤੇ ਹੁਣ ਕਬੂਤਰਾਂ ਵਾਲਾ ਖੁੱਡਾ ਵੀ ਕਰ ਦਈਏ ਸਾਫ਼। ਜ਼ਿਆਦਾ ਨਹੀਂ, ਬਸ ਆਪਣੇ ਕੋਲੇ ਵੀਹ ਕੁ ਮਿੰਟ ਹੀ ਹੈ। ਵੀਹ ਕੁ ਮਿੰਟਾਂ ਦੇ ਵਿੱਚ ਵਿੱਚ ਇਹ ਸਾਰਾ ਸਾਫ਼ ਕਰਨਾ ਪੈਣਾ ਆਪਾਂ ਨੂੰ, ਮੁੜ ਕੇ ਹਨੇਰਾ ਹੋ ਜਾਣਾ ਬਾਬਿਓ। ਲਓ ਜੀ, ਕਰਤਾ ਕਬੂਤਰਾਂ ਵਾਲਾ ਖੁੱਡਾ ਵੀ ਸਾਫ਼ ਬਾਬਿਓ। ਇੱਕ minute, oh my god, oh my god. ਲਓ ਭਾਈ, ਕਰੋ ਚੈੱਕ। ਉਹ ਆਂਡੇ ਨਿਕਲੇ ਨੇ ਜੀ, ਕਿਸੇ ਨੇ ਲੈ ਕੇ ਜਾਣੇ ਹੋਏ ਤਾਂ ਉਹ ਬਈ ਵਾਧੂ ਢੇਰ ਲੱਗਿਆ ਨਾ। ਬਾਕੀ ਓਕੇ ਰਿਪੋਰਟਾਂ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਦਾਣੇ ਰੱਖ ਦਈਏ। ਆਇਓ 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 ਆਇਓ, ਖੰਡੋ ਖਾ ਲਓ, ਆਇਓ ਆਇਓ। ਤੇ ਇਧਰੋਂ ਰੇਤਾ ਵੀ ਲੈ ਚੱਲੀਏ ਪਾ ਕੇ ਉਧਰਲੇ ਪਾਸੇ ਖੁੱਡਾਂ 'ਚ ਪਾਉਣ ਨੂੰ ਹਨਾ ਬਈ। ਇੱਕ ਮਿੰਟ, ਬੱਠਲ ਭਰ ਲਾਂ ਕਰਾਂ ਮੈਂ ਛਾਣ ਕੇ ਰੇਤੇ ਦਾ। ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਪੁੱਤ। ਤੇ ਬਾਕੀ ਬਈ ਰੇਤਾ ਪਾਤਾ ਸੀ ਥੱਲੇ ਹਨਾ, ਤੇ ਵਾਟਰ ਵੀ ਪਾਤਾ ਕਬੂਤਰਾਂ ਨੂੰ, ਮਿਨਰਲ ਵਾਟਰ ਐਂਡ ਦਾਣੇ। ਓਕੇ ਰਿਪੋਰਟ ਜੀ। ਕਬੂਤਰਾਂ ਨੂੰ ਵੀ ਵਾਟਰ ਰੱਖਤਾ, ਦਾਣੇ ਵੀ ਤੇ ਪਾਣੀ ਵੀ। ਤੇ ਓਕੇ ਬਾਬੇ, ਕੰਮ ਕਲੀਅਰ ਆ, ਬਸ ਲਾ ਦਿਓ ਜਿੰਦੇ ਕੁੰਡੇ ਇਹਨਾਂ ਨੂੰ। ਤੇ ਬੈਡ ਨਿਊਜ਼ ਹੋ ਗਈ, ਦੋ ਵਾਲੀ ਬਾਜੀ ਕੈਂਸਲ ਹੋ ਗਈ, ਦੋ ਨੂੰ ਛੱਡਣੀ ਜਿਹੜੀ ਮੌਸਮ ਨੂੰ ਦੇਖਦੇ ਹੋਏ। ਹਾਂਜੀ, ਹਾਂ ਹਾਂ, ਲੈ ਆ ਲੈ ਆ, ਕੋਈ ਚੱਕਰ ਨਹੀਂ। ਤੇ ਬਾਬੇ ਦੋ ਨੂੰ ਜਿਹੜੀ ਬਾਜੀ ਛੱਡਣੀ ਸੀ ਆਪਾਂ ਬਈ, ਉਹ ਬਾਜੀ ਕੈਂਸਲ ਹੋ ਗਈ। ਆਪਾਂ ਨਹੀਂ ਕੈਂਸਲ ਕੀਤੀ, ਬਾਜੀ ਹੀ ਕੈਂਸਲ ਆ। ਪਤਾ ਨਹੀਂ ਕੋਈ ਮੌਸਮ ਮੌਸਮ ਦਾ ਇਸ਼ੂ ਹੈ, ਕੁਝ ਵੀ ਹੋਇਆ, ਦੋ ਵਾਲੀ ਬਾਜੀ ਕੈਂਸਲ। ਲਓ ਜੀ, ਤੇ ਇੱਧਰ ਵਾਟਰ ਰੱਖਦੇ ਕਬੂਤਰਾਂ ਵਾਲੇ ਪਾਸੇ। ਵੈਸੇ ਲਾਈਟ ਹੈ ਨਹੀਂ, ਥੋੜੀ ਜਿਹੀ ਡਿਸਐਡਵਾਂਟੇਜ ਹੋ ਗਿਆ ਆਪਾਂ ਨੂੰ। ਆਇਓ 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 ਆਇਓ, ਚਲੋ ਕੋਈ ਨਾ, ਚਾਨਣ ਤਾਂ ਹੈਗਾਗਾ। ਲਓ ਜੀ, ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦੇ। ਖੁੱਡਾ ਖੋਲ ਕੇ ਪਾਣੀ ਪਿਉਣਾ ਪਊਗਾ। ਆਇਓ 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 ਆਇਓ। ਢੱਕ ਵੀ ਦੇ ਨਾਲ ਦੀ ਨਾਲ। ਇੱਕ ਮਿੰਟ, ਆਇਓ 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 ਆਇਓ। ਆਏਂ ਖੜ ਜਾਂਦੇ ਇੱਥੇ ਤੇ ਦੇਖਿਆ ਨਾ ਪਾਣੀ ਪੀਂਦੇ ਨੂੰ ਹਨਾ, ਕੋਈ ਬਾਹਰ ਬੂਰ ਵੀ ਨਾ ਨਿਕਲ ਜੇ। ਇਧਰ ਤਾਸ ਗੈਂਗ ਲੱਗੀ ਪਈ ਆ, ਠਾ ਠਾ ਹੋਈ ਜਾਂਦੇ, ਡਲਿਆਂ ਵਾਂਗੂ ਪੱਤੇ ਡਿੱਗੀ ਜਾਂਦੇ ਮੰਜੇ ਤੋਂ। ਹਾਂਜੀ, ਤੇ ਇਧਰ ਬੈਠ ਕੰਮ ਵੀ ਰੱਖ ਦਈਏ, ਲਾਈਟਾਂ ਕਰਦੀ ਆਉਣ ਤੇ ਨਾਲ ਦੀ ਨਾਲ ਦਾਣਾ ਪਾਣੀ। ਆਇਓ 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 ਪੁੱਤ। ਤੇ ਇਹਦੇ 'ਚ ਪਾਣੀ ਪਿਆ ਹਜੇ। ਹਾਂਜੀ ਮੇਰੇ ਵੀਰੋ, ਆ ਗਏ ਸੀ ਬਈ ਨਹਾ ਨੂੰ ਤੇ ਰੋਟੀ ਰੋਟੀ ਖਾ ਕੇ ਫਰੈਸ਼ ਹੋ ਕੇ ਜਾਵਾਂ। ਤੇ ਪਰ ਪਤਾ ਨਹੀਂ ਕੀ ਚੱਕਰ ਆ ਵੀ ਅੱਜ ਤਾਂ ਕੋਈ ਨਾ ਮੀਂਹ ਆ ਨਾ ਹਨੇਰੀ ਆ, ਤੇ ਲਾਈਟ ਹੈ ਨਹੀਂ ਗੀ ਯਾਰ ਹਨਾ, ਤਾਂ ਕਰਕੇ ਬਸ ਹਨੇਰੇ 'ਚ ਹੀ ਸਾਰੇ ਕੰਮ ਨਿਬੇੜਦਾ ਫਿਰਦਾ। ਪਹਿਲਾਂ ਆਇਆ ਸੀਗਾ ਆਹ ਬਾਲਟੀ ਪਾਣੀ ਦੀ ਲਿਆਂਦੀ ਘਰੋਂ ਮਿਨਰਲ ਵਾਟਰ ਦੀ, ਉਹ ਪਾਈ ਤੌੜੇ 'ਚ। ਉਸ ਤੋਂ ਬਾਅਦ ਬਸ ਹੁਣ ਜਾਣਾ ਘਰੇ ਫੇਰ ਮੁੜ ਕੇ, ਹਜੇ ਮੈਂ ਮਿਲਕ ਵਗੈਰਾ ਚੱਕ ਕੇ ਲਿਆਉਣਾ, ਇੱਕ ਸਮਾਨ ਮੈਂ ਘਰੇ ਵੀ ਲੈ ਕੇ ਜਾਣਾ। ਹਾਂਜੀ ਬਾਬੇ, ਆ ਗਏ ਇੱਧਰਲੇ ਘਰੇ ਬਈ ਆਪਾਂ ਆ ਗਏ, ਪਰ ਲਾਈਟ ਹਜੇ ਤੱਕ ਵੀ ਨਹੀਂ ਆਈ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਮੱਛਰ ਭੈਣ ਦੀ ਰੇਤਾ ਕਿੱਥੋਂ ਆਉਂਦਾ ਯਾਰ ਚੱਪਲ ਚ ਇੰਨਾ? ਉਹ ਠੀਕ ਹੈ, ਇੱਥੋਂ ਦੀ ਰੇਤਾ ਚੱਕਦੀ ਇਹ ਇਹ ਛੱਡਿਆ ਥਾਂ, ਇਹਦੇ ਵਿੱਚ ਰੇਤਾ ਪਾਣੀ ਨਾ ਹੁਣ ਤਾਂ ਸਪਲਾਈ ਹੁੰਦਾ ਰਹੇ। ਚਲੋ ਮਿਲਕ ਲਿਆਂਦਾ, ਥੋੜੀ ਜਿਹੀ ਫਰੂਟੀ ਲਿਆਂਦੀ ਤੇ ਚਲੋ ਲਾਈਟ ਦਾ ਕੋਈ ਚੱਕਰ ਨਹੀਂ, ਆ ਜਗਾ ਰੱਖੀ ਬਈ ਆਪਾਂ ਚਗਰੀ ਜੀ ਹਨਾ, ਮੱਛਰ ਤਾਂ ਨਹੀਂ ਲੜਦਾ। ਤੇ ਬਸ ਬਦਾਮ ਬਦੂਮ ਭਿਉਂ ਦਿੰਨੇ ਆ, ਲਾਈਟਾਂ ਲੂਟਾਂ ਬੰਦ ਕਰਕੇ ਸੌਂ ਜਾਂਦੇ ਆ, ਆਪੇ ਲਾਈਟ ਆ ਗਈ ਤਾਂ ਪੱਖਾ ਚੱਲ ਪਊ, ਨਹੀਂ ਤਾਂ ਭਰਾਵੋ ਫਿਰ ਪਏ ਆ ਮੱਛਰ ਚ ਨਾ। ਘਰੇ ਵਧੀਆ ਲਾਈਟ ਆ ਬਈ, ਘਰੇ ਜਨਰੇਟਰ ਚੱਲੀ ਜਾਂਦਾ ਤੇ ਜੀ ਤਾਂ ਕਰਦਾ ਵੀ ਉੱਥੇ ਸੌਂ ਜਾਈਏ, ਤੇ ਪਰ ਕੀ ਕਰਕੇ ਤਪੱਸਿਆ ਬਈ ਜਿਹੜੀ ਹਨਾ, ਜਿਹੜਾ ਭੈਣ ਚ ਕੋਈ ਮਾੜੇ ਕਰਮ ਕੀਤੇ ਸੀਗੇ। ਚਲੋ ਕੋਈ ਗੱਲ ਨਹੀਂ, ਠੀਕ ਹੈ, ਕੱਲ ਨੂੰ ਮਿਲਦੇ ਆਂ ਬਈ ਹਨਾ, ਦੇਖਦੇ ਆਂ। ਉਹ ਸੱਚ ਦੋ ਵਾਲੀ ਬਾਜੀ ਹੋ ਗਈ ਆਪਣੀ ਕੈਂਸਲ ਬਈ, ਜਿਹੜੀ ਦੋ ਨੂੰ ਆਪਾਂ ਛੱਡਣੀ ਸੀ ਉਹ ਬਾਜੀ ਕੈਂਸਲ ਹੋ ਗਈ। ਹੁਣ ਸ਼ਾਇਦ ਮੇਬੀ ਚਾਰ ਤੇ ਪੰਜ ਨੂੰ ਛੱਡ ਗਏ ਆਪਾਂ ਹਨਾ, ਦੋ ਬਾਜੀਆਂ। ਤੇ ਬਾਕੀ ਕਬੂਤਰਾਂ ਲੰਮੀਆਂ ਵਾਲੀਆਂ ਹੋਈਆਂ, ਹਰੀਕਾਂਤ ਤੱਕ ਦੀਆਂ ਘੱਟੋ ਘੱਟ ਸੱਤ ਵਾਰੀਆਂ ਹੋ ਜਾਣਾ ਘਰੇ ਪਾਣੀ ਤੇ, ਪੰਜ ਵਾਰੀਆਂ ਹੋ ਜਾਣਾ ਘੱਟੋ ਘੱਟ ਗੁਲਾਬੀ ਟੂ ਸੀਟਰ ਹੋ ਜਾਂਦੀਆਂ। ਤੇ ਨਹੀਂ ਤੁਹਾਨੂੰ ਪਤਾ ਵੀ ਆਪਾਂ ਪੰਜਵੇਂ ਪਾਣੀ ਤੇ ਤਾਂ ਕਬੂਤਰਬਾਜੀ ਛੱਡ ਦਿੰਦੇ ਹੁੰਦੇ ਹਨਾ। ਤੇ ਚਲੋ ਕੋਈ ਚੱਕਰ ਨਹੀਂ, ਲੰਮੀਆਂ ਉੱਡ ਜਾਣਗੀਆਂ, ਟਿਕਾ ਕੇ ਡਾਲਾਂਗੇ ਹਨਾ, ਮਤਲਬ ਵੀ ਉਹਨਾਂ ਜਲੂਸ ਨਹੀਂ ਕੱਢਦੇ ਤੇ ਫਿਰ ਕਾੜ ਕੱਢ ਜਾਣਾ ਕਬੂਤਰਾਂ ਆਪਣਾ। ਬਾਕੀ ਓਕੇ, ਕੱਲ੍ਹ ਨੂੰ ਦੇਖਦੇ ਕੀ ਬਣਦਾ ਨਾ ਵੀ, ਸੌਂਦੇ ਆ ਕਰਦੇ ਆ ਕੋਈ ਜੇ ਨੀਂਦ ਆਈ ਤਾਂ। ਬਾਏ ਬਾਏ ਸਾਰੇ ਵੀਰਾਂ ਨੂੰ।